ਅੱਜ ਪੰਜਾਬ ਪੁਲਿਸ ਅਕੈਡਮੀ ਫਲੋਰ ਵਿਖੇ ਸਟੇਟ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਡਿਸਟ੍ਰਿਕਟ ਐਸਐਸਪੀਜ਼ ਕਮਿਸ਼ਨਰਸ ਆਫ ਪੁਲਿਸ ਰੇਂਜ ਡੀਆਈਜੀਜ਼ ਅਤੇ ਸੀਨੀਅਰ ਆਫੀਸਰਸ ਪੁਲਿਸ ਹੈੱਡ ਕੁਆਟਰ ਤੋਂ ਸ਼ਾਮਿਲ ਹੋਏ ਇਸ ਦੇ ਵਿੱਚ ਮੇਨਲੀ ਤਿੰਨ ਪੈਰਾਮੀਟਰਸ ਪੁਲਿਸ ਦੀ ਪਰਫਾਰਮੈਂਸ ਦੇ ਰਿਵਿਊ ਕੀਤੇ ਗਏ ਯੋਧ ਨਸ਼ਿਆ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਐਂਟੀ ਡਰੱਗ ਕੈਂਪੇਨ ਹੈਗਾ ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਅਤੇ ਐਕਸ਼ਨ ਅਗੇਂਸਟ ਟਰੋਰ ਮੋਡਿਊਲਸ ਜੋਦਿ ਨਸ਼ਾ ਵਿਰੋਧ અભિયાન ਦੇ ਅੰਤਰਗਤ 1 ਮਾਰਚ ਔਨਵਰਡਸ 13665 ਐਫ ਆਈ ਆਰਸ ਦਰਜ ਹੋਈਆਂ ਤੇ 18424 ਗ੍ਰਿਫਤਾਰੀਆਂ ਹੋਈਆਂ ਜਿਨ੍ਹਾਂ ਦੇ ਵਿੱਚੋਂ 2603 ਕਮਰਸ਼ੀਅਲ ਕੇਸਸ ਹੈਗੇ तकरीबन 900 ਕਿਜੀ ਹਿਰੋਇਨ 332 ਕਿਜੀ ਓਪੀਐਮ 13 ਕਿਜੀ ਚਰਸ 6 ਕਿਜੀ ਆਇਸ ਰਿਕਵਰ ਹੋਈ ਹੈ ਸਾਢੇ 11 ਕਰੋੜ ਡਰਗ ਮਨੀ ਇਸ ਪੂਰੇ ਅਭਿਆਨ ਦੇ ਵਿੱਚ 90% ਕਨਵਿਕਸ਼ਨ ਰੇਟ ਰਹੀ ਹੈ ਤੇ 162 ਜਿਹੜੇ ਪ੍ਰਾਪਰਟੀਆਂ ਨੂੰ ਲੀਗਲ ਤਰੀਕੇ ਨਾਲ ਸਮਗਲਰਸ ਦੇ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕੀਤਾ ਗਿਆ ਹੈ ਜਿਹੜਾ ਸੈਕਸ਼ਨ 64 ਐਫ ਹੈਗਾ ਐਨਡੀਪੀਐਸ ਐਕਟ ਦੇ ਵਿੱਚ ਉਸ ਦੇ ਵਿੱਚ 220 ਲੋਕਾਂ ਦੇ ਖਿਲਾਫ ਪ੍ਰੋਸੀਡਿੰਗਸ ਲਾਂਚ ਕੀਤੀ ਗਈਆਂ ਸੇਫ ਪੰਜਾਬ ਹੈਲਪਲਾਈਨ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਈ ਐਫ ਆਈ ਆਰਸ ਦੀ ਕਨਵਰਸ਼ਨ ਰੇਟ ਤਕਰੀਬਨ 30% ਹੈ 3000 ਤੋਂ ਵੱਧ 3671 ਐਫ ਆਈ ਆਰਾਂ ਦਰਜ ਹੋਈਆਂ ਐ ਤੇ 4872 ਗ੍ਰਿਫਤਾਰੀਆਂ ਹੋਈਆਂ ਐ ਇਹ ਲੋਕਾਂ ਦੇ ਟਿਪਸ ਤੇ ਜਿਹੜੀ ਇਨਫੋਰਮੇਸ਼ਨ ਪਬਲਿਕ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ ਉਸ ਤੇ ਕਾਰਵਾਈ ਹੁੰਦੀ ਹੈ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਡਰੱਗ ਵਿਕਦੀ ਹੈ ਡਰੱਗ ਬਾਰੇ ਕੋਈ ਇਨਫੋਰਮੇਸ਼ਨ ਹੈ ਤਾਂ ਉਹ ਬੇਖੌਫ ਬੇਤੜਕ ਹੋ ਕੇ ਸਾਨੂੰ ਇਨਫੋਰਮੇਸ਼ਨ ਦੇਣ ਉਸ ਤੇ ਕਾਰਵਾਈ ਕੀਤੀ ਜਾਊਗੀ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰ ਦੇ ਖਿਲਾਫ ਐਕਸ਼ਨ ਪੁਲਿਸ ਦੀ ਟੌਪ ਮੋਸਟ ਪ੍ਰਾਇਰਟੀਜ਼ ਚ ਹੈ ਉਹ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਇਆ ਸਾਡੇ ਸਾਰੇ ਜਿਹੜੇ ਕੇਸ ਹੈਗੇ ਉਹ ਟ੍ਰੇਸਡ ਹੈਗੇ ਉਹਦੇ ਵਿੱਚ ਪਰਪੈਟਰੇਟਰਸ ਆਈਡੈਂਟੀਫਾਈਡ ਹੈ ਤੇ ਐਫਰਟਸ ਆਰ ਬੀਇੰਗ ਮੇਡ ਜਿਹੜਾ ਪਾਕਿਸਤਾਨ ਵੱਲੋਂ ਸਪான்ਸਰਡ ਜਿਹੜੀ ਟੈਰਰ ਐਕਟੀਵਿਟੀਆਂ ਹਨ ਉਸ ਦੀ ਸਮੀਖਿਆ ਕੀਤੀ ਗਈ ਡਿਸਕਸ ਕੀਤਾ ਗਿਆ ਵੀ ਹੈਵ 100% ਸੋਲਵ ਆਲ ਟੈਰਰ ਕੇਸਸ Punjab police is fully committed to maintain safety and security in the state and make Punjab drug free.